ਜਿਹੜੀ ਪ੍ਰਾਈਸ ਹੈ ਸਿਰਫ ਤੋਂ ਸਿਰਫ ਅੱਸੀ ਹਜ਼ਾਰ ਰੁਪਏ।
ਹੈ?
ਬਿਲਕੁਲ ਅੱਸੀ ਹਜ਼ਾਰ ਰੁਪਏ।
ਬਈ ਉਹ ਮਗਰ ਇੱਕ ਵਾਰੀ ਦਿਖਾਈ।
ਪੈਟਰੋਲ ਦੀ ਗੱਡੀ ਹੈ, ਸਾਰਾ ਕੁਝ ਸੇਮ ਹੈ।
ਓਹੋ, ਅੱਸੀ ਹਜ਼ਾਰ ਦੀ ਮਿਲ ਜਿਹੜੀ ਖੁੰਝੇ 'ਚ ਖੜੀ ਹੈ, ਦੋ
ਸਤਾਰਾਂ ਮਾਡਲ ਹੈ, ਫਸਟ ਓਨਰ ਸਰ ਗੱਡੀ ਹੈ ਇਹ।
ਪੱਕੇ ਨੰਬਰ ਦੀ,
ਪੱਕੇ ਨੰਬਰ ਦੀ, ਪੰਜਾਬ ਨੰਬਰ ਆ ਸਰ।
ਹਾਂਜੀ,
ਫਸਟ ਓਨਰ ਗੱਡੀ ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਮਿਲਦੀਆਂ ਜਲਦੀ ਜਲਦੀ।
ਨਹੀਂ ਮਿਲਦੀਆਂ ਜੀ।
ਆਪਾਂ ਲੱਭ ਲੱਭ ਕੇ ਕਸਟਮਰ ਨਾਲ ਮੈਕਸਿਮਮ ਜਿਹੜੀ ਗੱਡੀਆਂ ਨੇ ਆਪਣੇ ਕੋਲ ਫਸਟ ਓਨਰ ਦੀ ਮੈਕਸਿਮਮ ਗੱਡੀ।
ਤੇ ਗੱਡੀ ਅੱਜ ਇਹ ਰੇਟ ਦੇ ਦਾਂਗੇ ਬਾਈ, ਚੈਲੰਜ ਹੈ।
ਚੈਲੰਜ ਨਾਲ ਦੇਵਾਂਗੇ ਜੀ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਵੀਡੀਆਈ
ਤਿੰਨ ਲੱਖ ਸੱਤਰ ਹਜ਼ਾਰ ਦੀ ਦੋ ਹਜ਼ਾਰ ਚੌਦਾਂ ਹਨਾ ਜੀ।
ਸੱਤਰ ਹਜ਼ਾਰ ਰੁਪਏ ਦੀ, ਦੋ ਹਜ਼ਾਰ ਚੌਦਾਂ ਮਾਡਲ ਜੀ। ਗੱਡੀ ਹੈ ਇਹ, ਆਪਾਂ ਗੱਡੀ ਦੇ ਦਾਂਗੇ ਡੇਢ ਲੱਖ ਰੁਪਏ ਦੀ ਜੀ, ਡੀਜ਼ਲ ਗੱਡੀ ਬਾਰਾਂ ਮਾਡਲ ਡੇਢ ਲੱਖ ਰੁਪਏ ਦੀ।
ਹਾਂ, ਬਾਰਾਂ ਮਾਡਲ ਡੇਢ ਚ ਲੈ ਜਾਓ, ਇਹਦੇ ਵਿੱਚ ਮਾਨਤਾਨ
ਹਾਂ ਜੀ, ਡੇਢ ਚ ਲੈ ਜਾਓ। ਮਾਨਤਾਨ ਇਹ ਵਿੱਚ ਕਰਾਂਗੇ ਆਪਾਂ, ਬਿਲਕੁਲ ਕਰਾਂਗੇ, ਇਹਦੇ ਵਿੱਚ ਵੀ ਕਰਾਂਗੇ।
ਪੱਕੀ ਗੱਲ ਆ।
ਮੈਂ
ਬਾਰਾਂ ਮਾਡਲ ਡੇਢ ਲੱਖ ਦੀ ਇਹ ਲੈ ਜਾਓ, ਇਹਦੇ ਵਿੱਚੋਂ ਵੀ ਕਰਾ ਦਾਂਗੇ ਤੁਹਾਡਾ ਮਾਨਤਾਨ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਸੋਨੂੰ ਬਈ ਸਵਿਫਟਾਂ ਇੰਨੀਆਂ ਸ਼ੋਰੂਮ 'ਚ ਦੇਖਣ ਨੂੰ ਨਹੀਂ ਮਿਲਣਗੀਆਂ ਜਿੰਨੀਆਂ ਤੁਹਾਨੂੰ ਅੱਜ ਆਪਾਂ ਵੀਡੀਓ 'ਚ ਦਿਖਾ ਦਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰ ਜੀ? ਵਧੀਆ ਵਧੀਆ ਸਰ।
ਲਓ ਜੀ, ਸੰਗਰੂਰ ਮੋਟਰ ਸ਼ਹਿਰ ਸੰਗਰੂਰ ਤੇ ਖੜਿਆ, ਬਾਈ ਆਪਣੇ ਨਾਲ ਹੈ ਤੇ ਅਮਨ ਵੀਰ ਆਪਣੇ ਨਾਲ ਹੈ ਜੀ।
ਅਮਨ
ਤੇ ਅਮਨ ਵੀਰੇ, ਆਪਣਾ ਇੰਟਰੋਡਿਊਸ ਕਰਦੇ, car bazar ਕਿੱਥੇ ਪੈਂਦਾ ਜੇ ਕਿਸੇ ਮੇਰੇ ਵੀਰ ਨੇ ਆਣਾ ਹੋਵੇ, ਕੀ ਨਾਮ ਆ?
ਓਕੇ। ਹੂੰ ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਆਪਣਾ car bazar ਹੈ ਸੰਗਰੂਰ ਮੋਟਰ, ਦੇਖ ਹੀ ਰਹੇ ਹੋ ਤੁਸੀਂ ਬੋਰਡ ਦੇ ਉੱਤੇ, ਸੰਗਰੂਰ, ਖਾਸ ਸੰਗਰੂਰ ਦੇ ਵਿੱਚ ਹੈ, ਨੀਅਰ ਨਨਕਾਣਾ ਰੋਡ ਹੈ।
ਹਾਂਜੀ
ਤੇ ਗੱਡੀਆਂ ਦਾ ਸਟਾਕ ਸਾਡੇ ਲਈ ਅਵੇਲੇਬਲ ਹੈ ਬਹੁਤ, ਇੱਕ ਤੋਂ ਇੱਕ ਗੱਡੀ ਆਪਾਂ ਕਸਟਮਰ ਵਾਸਤੇ ਲੈ ਕੇ ਆਏ ਹਾਂ।
ਹਾਂਜੀ। ਤੇ ਸਵਿਫਟ ਵਾਲਾ ਰਿਕਾਰਡ ਤੋੜਨਾ ਜੀ ਅੱਜ ਹੈ।
ਸਵਿਫਟਾਂ ਵਾਧੂ ਜੀ, ਸਵਿਫਟਾਂ ਜਿੰਨੀ ਕਹੋ ਨਹੀਂ ਮਿਲਣ ਮਿਲਣਗੇ, ਇੱਕ ਤੋਂ ਇੱਕ ਮਿਲਣਗੇ ਔਰ ਵਧੀਆ ਗੱਡੀਆਂ ਮਿਲਣਗੀਆਂ ਆਪਾਂ ਨੂੰ।
ਹਰ ਘੈਂਟ ਗੱਡੀਆਂ, ਤੇ ਜਿਨ੍ਹਾਂ ਨੇ ਬਈ ਕਹਿੰਦੇ ਨੇ ਕਿ ਬਈ ਪੱਕੇ ਨੰਬਰ ਦੀ ਗੱਡੀ ਵੀ ਲੈਣੀ ਹੈ, ਉਹ ਵੀ ਹੈਗੀ ਹੈ।
ਉਹ ਵੀ ਅਵੇਲੇਬਲ ਹੈ,
ਜਿਹੜੇ ਕਹਿੰਦੇ ਨੇ ਦਿੱਲੀ ਨੰਬਰ ਦਵਾ ਦੇ, ਉਹ ਵੀ ਹੈਗੀ ਆ।
ਉਹ ਵੀ ਹੈ ਘੱਟ ਰੇਟਾਂ 'ਚ, ਘੱਟ ਰੇਟਾਂ 'ਚ ਗੱਡੀ ਦੇਵਾਂਗੇ ਸਰ, ਕੋਈ ਗੱਲ ਨਹੀਂ, ਪਰ ਗੱਡੀਆਂ ਮਿਲਣਗੀ ਵਧੀਆ ਆਪਣੇ ਲਈ।
ਹਾਂ, ਫੁੱਲ ਘੈਂਟ ਆ।
ਕਸਟਮਰ ਨੂੰ ਕੰਮ ਕਰਾਉਣ ਦਾ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਹੈ, ਉਹ ਗਾਰੰਟੀ ਹੈ।
ਹਾਂਜੀ
ਅਗਰ ਗੱਡੀ ਦਾ ਇੱਕ ਨੱਟ ਵੀ ਪੈਣਾ ਪੈਣ ਲੱਗੂਗਾ, ਅਸੀਂ ਪਾ ਕੇ ਦੇਵਾਂਗੇ, ਗਾਹਕ ਨਹੀਂ ਲਾਣੇ ਉਹਦੇ ਪੈਸੇ।
ਹਾਂ। ਅੱਛਾ ਵੀ ਆਓ ਤਾਂ ਗੱਡੀ ਸਿਰਫ ਤੇਲ ਪਾਉਣਾ ਤੇ ਚਲਾਉਣੀ ਹੈ।
ਬਿਲਕੁਲ ਬਿਲਕੁਲ,
ਲਓ ਜੀ, ਐਡਰੈਸ ਤੇ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਚੱਲ ਰਹੇ ਨੇ। ਹੁਣ ਫਟਾਫਟ ਗੱਡੀਆਂ ਲੱਗਿਆ ਸਟਾਰਟ ਕਰਨ। ਸਭ ਤੋਂ ਪਹਿਲਾਂ ਹੀ ਦਿਖਾ ਦਈਏ ਫਿਰ ਆਪਾਂ।
ਹਾਂ ਬਿਲਕੁਲ ਬਿਲਕੁਲ ਸਰ।
ਲਓ ਜੀ, ਕਰੋ ਚੈੱਕ ਵੀਰੇ, ਸਵਿਫਟ ਗੱਡੀ ਪਹਿਲੀ ਹੈ, V D I diesel variant ਦੇ ਨਾਲ, ਮਾਡਲ ਕਿੰਨਾ ਜੀ?
ਇਹ ਸਰ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਗੱਡੀ ਹੈ ਸਰ, ਪੂਰੀ ਹੀ ਨਿਊਲੀ ਗੱਡੀ ਹੈ, ਇੰਟੀਰੀਅਰ ਵੀ ਬਹੁਤ ਸੋਹਣੀ ਹੈ ਸਰ ਗੱਡੀ।
ਹਾਂਜੀ ਹਾਂਜੀ।
ਟਾਇਰ ਸਰ ਤੁਸੀਂ ਚੈੱਕ ਕਰ ਸਕਦੇ ਹੋ, ਟਾਇਰ ਨਵੇਂ ਨੇ ਗੱਡੀ ਦੇ।
ਚੌਂਕੜਾ ਦਾ ਚੌਂਕੜਾ ਨਵਾਂ ਪਿਆ, ਦੋ ਹਜ਼ਾਰ ਚੌਦਾਂ ਮਾਡਲ ਹੈ, ਡੀਜ਼ਲ ਵੇਰੀਐਂਟ ਦੇ ਨਾਲ ਆ।
ਇੰਟੀਰੀਅਰ ਸਰ ਚੈੱਕ ਕਰਦੇ ਹੋ, ਪੁਸ਼ਿੰਗ ਵਗੈਰਾ ਸਾਰੀ ਕੰਪਲੀਟ ਹੋਈ ਹੋਈ ਗੱਡੀ ਦੀ, ਸਰਵਿਸ ਤੱਕ ਵੀ ਹੋਈ ਹੋਈ ਹੈ ਗੱਡੀ ਦੀ, ਸਰਵਿਸ ਕਰਾਉਣ ਦੀ ਵੀ ਲੋੜ ਨਹੀਂ ਕਸਟਮਰ ਨੂੰ।
ਹਾਂਜੀ। ਅੱਛਾ, ਲੈ ਬਈ ਦਸ, ਅਗਲੀ ਸਰਵਿਸ ਦਸ ਹਜ਼ਾਰ ਤੋਂ ਬਾਅਦ ਕਰਾ ਲਿਓ, ਪਹਿਲਾਂ ਮੀਟਰ ਚੈੱਕ ਕਰ ਲਿਓ।
ਬਿਲਕੁਲ ਸਰ।
ਤੇ ਕਿੰਨੇ ਦੇ ਦਾਂਗੇ ਜੀ ਚੌਦਾਂ ਮਾਡਲ ਆਪਾਂ?
ਇਹ ਸਰ ਆਪਾਂ ਦੇ ਦਾਂਗੇ ਚਾਰ ਲੱਖ ਰੁਪਏ ਦੀ ਜੀ,
ਚੱਕੋ ਚੌਦਾਂ ਮਾਡਲ ਚਾਰ ਲੱਖ ਦੀ ਲੈ ਜਾਓ, ਹੋਰ ਦੱਸੋ,
ਗਰੰਟੀ ਹੈ ਸਰ। ਇਸ ਰੇਟ ਤੇ ਚੌਦਾਂ ਮਾਡਲ ਗੱਡੀ ਕਿਤੋਂ ਨਹੀਂ ਮਿਲਣੀ ਤੁਹਾਨੂੰ।
ਮਿਲਦੀ ਨਹੀਂ। ਤੇ ਵੀਰੇ ਹੁਣ ਆ ਗਈ ਆਪਣੇ ਕੋਲ ਪੰਜਾਬ ਨੰਬਰ ਦੀ V D I ਸਵਿਫਟ ਦੋ ਹਜ਼ਾਰ ਸਤਾਰਾਂ ਜੀ, ਸਤਾਰਾਂ ਮਾਡਲ,
ਸਤਾਰਾਂ ਜੀ ਜੀ ਸਤਾਰਾਂ ਮਾਡਲ ਹੈ, ਫਸਟ ਓਨਰ ਸਰ ਗੱਡੀ ਹੈ ਇਹ, ਪੱਕੇ ਨੰਬਰ ਦੀ, ਪੰਜਾਬ ਨੰਬਰ ਆ ਸਰ।
ਪੱਕੇ ਨੰਬਰ ਦੀ। ਹਾਂਜੀ,
ਫਸਟ ਓਨਰ ਗੱਡੀ ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਮਿਲਦੀਆਂ ਜਲਦੀ ਜਲਦੀ।
ਨਹੀਂ ਮਿਲਦੀਆਂ ਜੀ।
ਆਪਾਂ ਲੱਭ ਲੱਭ ਕੇ ਕਸਟਮਰ ਨਾਲ ਮੈਕਸਿਮਮ ਜਿਹੜੀ ਗੱਡੀਆਂ ਨੇ ਆਪਣੇ ਕੋਲ ਫਸਟ ਓਨਰ ਦੀ ਮੈਕਸਿਮਮ ਗੱਡੀਆਂ ਨੇ ਆਪਣੇ ਕੋਲ ਸਾਰੀਆਂ।
ਠੀਕ ਹੈ ਜੀ।
ਪਹਿਲੇ ਨਾਮ ਦੀ ਹੈ, ਇਹਦੀ ਵੀ ਇੰਟੀਰੀਅਰ ਦੀ ਬਹੁਤ ਨਵੀਂ ਹੈ, ਨਿਊ ਟਾਇਰ ਨੇ ਸਰ।
ਹਾਂਜੀ,
ਇੰਟੀਰੀਅਰ ਬਹੁਤ ਹੈ, ਪੁਸ਼ਿੰਗ ਇਹਦੀ ਵੀ ਸਰ ਕੰਪਲੀਟ ਹੋਈ ਹੋਈ ਹੈ।
ਤੇ ਕਿੰਨੇ ਦੇ ਦਾਂਗੇ ਜੀ ਸਤਾਰਾਂ ਮਾਡਲ ਆਪਾਂ?
ਆਪਣੀ ਸਰ ਜਿਹੜੀ ਡਿਮਾਂਡ ਹੈ ਸਰ, ਸਾਢੇ ਪੰਜ ਲੱਖ ਰੁਪਏ ਦੀ ਹੈ।
ਹਾਂਜੀ।
ਜਿਹੜਾ ਮਾਰਕੀਟ ਰੇਟ ਹੈ ਸਤਾਰਾਂ ਅਠਾਰਾਂ ਮਾਡਲ ਦਾ, ਛੇ ਸਵਾ ਛੇ ਲੱਖ ਦਾ ਹੈ, ਸਭ ਹਰੇਕ ਕਸਟਮਰ ਨੂੰ ਪਤਾ।
ਛੇ ਸਵਾ ਛੇ ਲੱਖ ਹੈਗਾ। ਹਾਂ,
ਫਸਟ ਓਨਰ ਗੱਡੀ ਹੈ, ਸਾਢੇ ਪੰਜ ਦੀ ਡਿਮਾਂਡ ਹੈ ਤੇ ਮਾਣ ਤਾਣ ਵਧੀਆ ਕਰਾਂਗੇ ਕਸਟਮਰ ਦਾ, ਬਿਨਾਂ ਗੱਡੀ ਦੇ ਆਪਾਂ ਵਾਪਸ ਨਹੀਂ ਛੱਡਦੇ ਕਸਟਮਰ ਨੂੰ,
ਲੈ ਬਾਈ, ਸਤਾਰਾਂ ਮਾਡਲ ਦੀ ਡਿਮਾਂਡ ਹੈ ਸਾਢੇ ਪੰਜ ਲੱਖ ਰੁਪਈਆ, ਔਰ ਇਹਦੇ ਵਿੱਚੋਂ ਮਾਣ ਤਾਣ ਵਧੀਆ ਕਰਨਗੇ, ਥੋੜਾ ਬਹੁਤ ਨਹੀਂ, ਵਧੀਆ।
ਖੁਸ਼ ਕਰਕੇ ਭੇਜਾਂਗੇ ਕਸਟਮਰ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲਓ ਜੀ, ਇਹ ਆ ਗਈ ਆਪਣੇ ਕੋਲ ਟੌਪ ਮਾਡਲ ਹੈ ਨਾ ਜੀ?
ਇਹ ਟੌਪ ਮਾਡਲ ਆ ਗਈ ਜੀ, ਜ਼ੈਡ ਡੀ I ਹੈ ਸਰ।
ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ Z D I, ਸਭ ਤੋਂ ਟੌਪ ਡੀਜ਼ਲ ਵੇਰੀਐਂਟ ਦੇ ਨਾਲ ਗੱਡੀ ਸਵਿਫਟ ਆ।
ਇਹ ਵੀ ਸਰ ਚੌਦਾਂ ਮਾਡਲ ਹੈ ਆਪਣੇ ਲਵੇ। ਹਾਂ, ਸੇਮ ਸੇਮ ਖੂਬੀ ਸਰ ਉਹੀ ਹੈ, ਇਹਦੇ ਵਿੱਚ ਵੀ ਸੇਮ ਹੈ।
ਤੇ ਹਾਂਜੀ
ਕੋਈ ਮਤਲਬ ਕਿ ਇੱਕ ਪੈਣੀ ਵੀ ਲਾਣੀ ਪੈਗੀ ਕਸਟਮਰ ਨੂੰ ਤਾਂ ਉਹਦੇ ਅਸੀਂ ਲਵਾਉਂਦੇ ਨਹੀਂ, ਗੱਡੀ ਚਲਾਓ ਤੇ ਲੈ ਜਾਓ।
ਹਾਂ, ਓਕੇ। ਕਿ ਦੇਵਾਂ ਕਿੰਨੇ ਚੀਜ਼ ਆਪਾਂ ਇਹ ਚੌਦਾਂ?
ਇਹ ਸਵਾ ਚਾਰ ਦੀ ਗੱਡੀ ਦੇ ਦਾਂਗੇ ਜੀ ਆਪਾਂ ਇਸ ਰੇਟ 'ਚ। ਜ਼ੈਡ ਡੀ I ਗੱਡੀ ਅਗਰ ਤੁਹਾਨੂੰ ਮਾਰਕੀਟ 'ਚ ਮਿਲ ਜਾਏ ਨਾ ਸਰ, ਚੈਲੰਜ ਹੈ।
ਚੈਲੰਜ ਹੈ। ਲੈ ਵੀਰੇ, ਸਵਾ ਚਾਰ ਲੱਖ ਰੁਪਏ ਦੀ ਸਭ ਤੋਂ ਟੌਪ।
ਸਵਾ ਚਾਰ ਦੀ ਜ਼ੈਡ ਡੀ I ਗੱਡੀ ਚੌਦਾਂ ਮਾਡਲ ਅਗਰ ਕੋਈ ਮਾਰਕੀਟ 'ਚ ਜਾਵੇ, ਆਪਾਂ ਦੇਣਦਾਰ ਹਾਂ ਸਰ ਕਸਟਮਰ ਦੇ।
ਲੈ ਬਾਈ ਲੈ, ਕਰਤੇ ਚੈਲੰਜ। ਤੇ ਹਾਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਵੀਰ ਅਮਨ ਨੂੰ ਦਿਖਾ ਦਿਓ, ਆਹ ਦੇਖੀ ਸੀ ਵੀਡੀਓ, ਡਿਸਕਾਊਂਟ ਲੈ ਜਿਓ।
ਬਿਲਕੁਲ ਬਿਲਕੁਲ, ਉਹਦਾ ਅਲੱਗ ਤੋਂ ਸਪੈਸ਼ਲ ਡਿਸਕਾਊਂਟ ਹੈ ਜੀ ਉਹਦਾ ਵੀ।
ਆ ਜਿਓ ਜੀ। ਅੱਗੇ ਜਿਹੜੇ ਵੀਰ ਕਹਿੰਦੇ ਨੇ ਕਿ ਥੋੜੇ ਜਿਹੇ ਪੈਸੇ ਘੱਟ ਲਾਉਣੇ ਆ, ਗੱਡੀ ਚੰਗੀ ਦਵਾ ਦੇ, ਚੰਗੀ। ਆਈ ਟੈਨ ਜੀ।
ਆਈ ਟੈਨ ਹੈ ਸਰ, ਫਸਟ ਓਨਰ ਗੱਡੀ ਹੈ, ਚਲਾਵੇ ਦੀ ਪੂਰੀ ਨਿਊ ਗੱਡੀ ਹੈ ਸਰ ਇਹ, ਜਿਵੇਂ ਆਪਾਂ ਸ਼ੋਰੂਮ 'ਚ ਕਢਾ ਲਈਏ ਸਰ, ਬਹੁਤ ਹੀ ਘੱਟ ਚੱਲੀ ਹੋਈ ਹੈ।
ਹਾਂਜੀ ਹਾਂਜੀ,
ਦੋ ਹਜ਼ਾਰ ਨੌ ਮਾਡਲ ਹੈ ਸਰ ਇਹ।
ਦੋ ਹਜ਼ਾਰ ਨੌ ਮਾਡਲ ਦੀ ਆਈ ਟੈਨ ਹਨਾ ਜੀ?
ਨੰਬਰ ਲਵਾ ਕੇ ਸਰ ਆਪਾਂ ਦੇਵਾਂਗੇ ਡੇਢ ਲੱਖ ਰੁਪਏ ਦੀ ਸਰ।
ਅੱਛਾ, ਨੰਬਰ ਦਾ ਵੀ ਟੈਨਸ਼ਨ ਖਤਮ ਕਰਤੀ, ਗੱਡੀ ਤੁਹਾਡੇ ਨਾਮ ਕਰਾ ਕੇ ਦੇਵਾਂਗੇ, ਨੌ ਮਾਡਲ ਡੇਢ ਲੱਖ ਰੁਪਏ ਚ ਬਣ ਜੂਗੀ।
ਖਤਮ ਸਰ, ਨੰਬਰ ਦੀ ਵੀ ਲਵਾ ਕੇ ਦੇਵਾਂਗੇ ਆਪਾਂ। ਬਿਲਕੁਲ ਜੀ।
ਆ ਜਾਓ ਮਿੱਤਰੋ, ਗੱਡੀਆਂ ਬਹੁਤ ਖੜੀਆਂ ਨੇਗੀਆਂ, ਗੱਡੀਆਂ ਦੇਖ ਕੇ ਉਹ ਅੰਦਰ ਪੀਬੀ ਨੰਬਰ ਵੀ ਆਪਣੀ ਖੜੀਆਂ ਨੇ ਜੀ।
ਹਾਂਜੀ, ਆਪਣੀ ਖੜੀਆਂ ਨੇ ਸਰ, ਉਹ ਵੀ ਉਹ ਵੀ ਦਿਖਾ ਦੇਣੇ ਜੀ।
ਆ ਜਾਓ। ਲੈ ਵੀਰੇ, ਇੱਕ ਹੋਰ ਪੰਜਾਬ ਨੰਬਰ ਸਵਿਫਟ, ਇਹ ਵੀਡੀਓ ਕਿ ਜੱਡੀ ਜੀ।
ਇਹ ਵੀ ਇਹ ਜ਼ੈਡ ਡੀ I ਹੈ ਜੀ,
ਲੈ ਵੀਰੇ, ਇੱਕ ਹੋਰ ਟੌਪ ਮਾਡਲ ਆ,
ਜ਼ੈਡ ਡੀ I ਤੇਰਾਂ ਮਾਡਲ ਜੀ,
ਦੋ ਹਜ਼ਾਰ ਤੇਰਾਂ ਐਡਵੋਕੇਟ ਦੀ ਗੱਡੀ ਹੈ।
ਔਲਾਈ ਕੰਪਨੀ ਦੇ ਸਰ, ਐਡਵੋਕੇਟ ਸਾਹਿਬ ਦੀ ਗੱਡੀ ਹੈ ਇਹ, ਫਸਟ ਓਨਰ ਗੱਡੀ ਸਰ ਇਹ ਵੀ,
ਹਾਂਜੀ, ਪੱਕੇ ਨੰਬਰ ਦੀ ਪੰਜਾਬ ਨੰਬਰ ਐਡਵੋਕੇਟ ਦੀ ਕਾਰ ਆ, Z D I ਦੋ ਹਜ਼ਾਰ ਤੇਰਾਂ।
ਪਹਿਲੇ ਨਾਮ।
ਤੇ ਕਿੰਨੇ ਦੇ ਦਾਂਗੇ ਜੀ ਫਿਰ ਇਹ?
ਇਹ ਆਪਾਂ ਦੇ ਦਾਂਗੇ ਸਰ ਚਾਰ ਲੱਖ ਰੁਪਏ ਦੀ।
ਲੈ ਵੀਰੇ, ਚਾਰ ਲੱਖ ਦੀ ਆਹ ਗੱਡੀ ਚੱਕ ਲਓ। ਆ ਜਾਓ, ਆਹ ਫੋਰਚੂਨਰ ਵੀ ਕਿਆ ਹੋਊ ਜੀ?
ਫੋਰਚੂਨਰ ਵਿਕਾਊ ਹੈ ਜੀ।
ਲੈ ਦੱਸ ਦਿਓ ਡਿਟੇਲ ਫਿਰ ਇਹਦੀ।
ਇਹ ਦੋ ਹਜ਼ਾਰ ਬਾਰਾਂ ਸੈਕਿੰਡ ਓਨਰ ਹੈ ਸਰ ਗੱਡੀ ਇਹ, ਤੇ ਇਹਦਾ ਰੇਟ ਹੈ ਦਸ ਲੱਖ ਰੁਪਏ ਸਰ।
ਹਾਂਜੀ, ਦਸ ਲੱਖ ਰੁਪਏ ਦੀ ਮਿਲ ਜੂ ਦੋ ਹਜ਼ਾਰ ਬਾਰਾਂ ਫੋਰ ਬਾਈ ਫੋਰ। ਤੇ ਇੱਕ ਖੜੀ ਆ ਅਲਟੋ, ਆ ਜਾਓ, ਵਾਈਟ ਕਲਰ ਹੈ ਵੀਰੇ ਤੇ ਟਾਇਰ ਵਧੀਆ ਪਏ ਨੇ, ਗੱਡੀ ਦੀ ਕੰਡੀਸ਼ਨ ਵੀ ਘੈਂਟ ਪਈ ਹੈ,
ਹਾਂਜੀ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ ਸਰ। ਪੰਜਾਬ ਲੈ ਨੰਬਰ ਦੀ ਵੀ ਗੱਡੀ ਇੰਨੀ ਸੋਹਣੀ ਨਹੀਂ ਮਿਲੇਗੀ ਜਿੰਨੀ ਇਹਦੇ ਦਿੱਲੀ ਨੰਬਰ ਦੀ ਗੱਡੀ ਸੋਹਣੀ ਹੈ।
ਘੱਟ ਚੱਲੀ ਲੱਗਦੀ ਆ ਮੈਨੂੰ ਗੱਡੀ।
ਘੱਟ ਚੱਲੀ ਹੈ ਜੀ, ਜੈਨੂਨ ਗੱਡੀ ਹੈ। ਗੱਡੀ ਖੋਲ ਕੇ ਦੇਖ ਸਕਦੇ ਹੋ ਤੁਸੀਂ,
ਲਾ ਬਾਈ, ਇੱਕ ਵਾਰੀ ਆਈ ਐਂ ਮੜਾ, ਇੱਕ ਵਾਰੀ ਸਾਰਿਆਂ ਨੂੰ ਇੰਟੀਰੀਅਰ ਚੈੱਕ ਕਰਾ ਦੇ ਯਾਰ, ਆਹ ਗੱਡੀ ਦੇਖਣ ਵਾਲੀ ਆ ਬਾਈ, ਹੋਰ ਗੱਲਾਂ ਦੀ ਗੱਲਾਂ, ਇੰਨਾ ਮਤਲਬ ਅੰਦਰੋਂ ਸਕ੍ਰੈਚ ਲੈਸ ਇੰਟੀਰੀਅਰ ਵੈ ਸਾਰੇ ਦੀ ਸਾਰਾ।
ਬਹੁਤ ਨਵੀਂ ਗੱਡੀ ਹੈ।
ਮਾਡਲ ਕਿੰਨਾ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਸਰ, ਆਪਾਂ ਪਾਸਿੰਗ ਕਰਾ ਕੇ ਦੇ ਦਾਂਗੇ ਸਰ ਇਹ ਇੱਕ ਲੱਖ ਪੰਤਾਲੀ ਹਜ਼ਾਰ ਦੀ ਜੀ।
ਹਾਂਜੀ, ਹਾਂਜੀ, ਇੱਕ ਲੱਖ ਪੰਤਾਲੀ ਚ ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੋ ਜੂ, ਦੋ ਹਜ਼ਾਰ ਨੌ ਆ ਤੇ ਵਿੱਚੇ ਅਗਲੇ ਦੇ ਨਾਮ ਵੀ ਹੋ ਜੂ, ਵਿੱਚੇ ਨਾਮ ਹੋ ਜੂ।
ਪਾਸਿੰਗ ਹੋ ਗਈ, ਇੰਸ਼ੋਰੈਂਸ ਸਾਲ ਦਾ ਹੋ ਜਾਏਗਾ ਜੀ, ਵਿੱਚੇ ਨਾਮ ਵੀ ਹੋ ਜਾਏਗੀ ਜੀ। ਇੱਕ ਲੱਖ ਪੰਤਾਲੀ ਹਜ਼ਾਰ ਦੀ ਗੱਡੀ ਆਪਾਂ ਦੇ ਦਾਂਗੇ ਸਰ।
ਲਓ ਬਾਈ, ਵਰਨਾ ਫਲੂਡਿਕ ਤੇ ਗੱਡੀ ਇਹ ਵੀ ਹੈਗੀ ਆ ਪੰਜਾਬ ਨੰਬਰ। ਕਿੰਨਾ ਮਾਡਲ ਹੈ?
ਹਾਂਜੀ, ਪੱਕੇ ਨੰਬਰ ਦੀ ਗੱਡੀ ਹੈ ਸਰ।
ਇਹ ਵੀ ਵਕੀਲ ਦੀ ਆ।
ਇਹ ਵੀ ਵਕੀਲ ਸਾਹਿਬ ਦੀ ਹੈ, ਐਡਵੋਕੇਟ ਦੀ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਕੀਲ ਦੇ ਘਰੋਂ ਹੈ ਜੀ ਗੱਡੀ ਇਹ ਵੀ।
ਓਕੇ, ਦੋ ਹਜ਼ਾਰ,
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਦੂਜੇ ਨਾਮ ਦੀ ਗੱਡੀ ਹੈ ਸਰ।
ਹਾਂਜੀ, ਓਕੇ,
ਓਲਾਇਜ਼ ਕੰਪਨੀ ਦੇ ਜੀ, ਟਾਇਰ ਨਵੇਂ ਨੇ ਸਰ ਗੱਡੀ ਦੇ, ਇੰਟੀਰੀਅਲ ਦੀ ਸਾਰੀ ਨਵੀਂ ਗੱਡੀ ਸਰ, ਸਕ੍ਰੈਚ ਲੈਸ ਹੈ ਸਰ ਗੱਡੀ।
ਹਾਂਜੀ, ਠੀਕ ਹੈ। ਇਹ ਕਿੰਨੇ ਦੇ ਦਾਂਗੇ ਜੀ ਬਾਰਾਂ ਮਾਡਲ?
ਇਹਦੀ ਸਰ ਆਪਣੀ ਡਿਮਾਂਡ ਹੈ ਸਾਢੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਪਾਂ ਗੱਡੀ ਡਿਮਾਂਡ ਆਪਣੀ, ਬਾਕੀ ਮੌਕੇ ਤੇ ਮਾਣ ਤਾਨ ਆਪਾਂ ਕਰਾਂਗੇ।
ਹਾਂਜੀ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ,
ਲਓ ਵੀ ਮਿੱਤਰੋ, ਜੈਨ ਸਟੀਲੋ ਗੱਡੀ ਆ ਗਈ ਆਪਣੇ ਕੋਲ ਵੀਰੇ। ਅਮਨ ਵੀਰੇ, ਕਿੰਨਾ ਮਾਡਲ ਆ ਇਹ?
ਇਹ ਸਰ ਦੋ ਹਜ਼ਾਰ ਨੌ ਮਾਡਲ ਹੈ ਜੀ, V X I ਹੈ, ਟੌਪ ਮਾਡਲ ਹੈ, ਪੈਟਰੋਲ ਦੀ ਹੈ, ਪੈਟਰੋਲ ਵੇਰੀਐਂਟ ਹੈ ਸਰ, ਪੂਰੀ ਨਵੀਂ ਸਮੂਥ ਗੱਡੀ ਹੈ ਸਰ ਇਹ।
ਹਾਂਜੀ, ਓਕੇ, ਹਾਂਜੀ।
ਇਹ ਆਪਾਂ ਨੰਬਰ ਲਵਾ ਕੇ ਸਰ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਸਰ।
ਲੈ ਵੀਰੇ, ਨੰਬਰ ਲਵਾ ਕੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ V X I ਟੌਪ ਮਾਡਲ ਗੱਡੀ ਮਿਲ ਜੂ ਤੁਹਾਨੂੰ।
ਵੀ ਐਕਸ ਮਾਡਲ ਹੈ, top model ਹੈ ਸਰ। ਉਹਦੇ ਪਿੱਛੇ ਵੀ ਸਰ ਆਪਣੇ ਖੜੀ ਹੈ ਇੱਕ ਗੱਡੀ, ਉਹ ਵੀ ਸੇਮ ਸੇਮ ਹੀ ਗੱਡੀ ਹੈ, ਜੈਨ ਸਟੀਲੋ ਹੈ, ਉਹ ਨਾਰਮਲ ਹੈ, V X I ਹੈ ਸਰ, ਉਹ L X I ਹੈ ਸਰ।
ਹਾਂ, ਇੱਕ ਵੀਰੇ, ਅੱਛਾ, ਜੈਨ ਸਟੀਲੋ ਹੀ ਹੋ ਵੀ ਹਨਾ। ਹਾਂਜੀ,
ਉਹਦਾ ਜਿਹੜੀ ਪ੍ਰਾਈਸ ਹੈ ਸਿਰਫ ਤੋਂ ਸਿਰਫ ਅੱਸੀ ਹਜ਼ਾਰ ਰੁਪਏ, ਬਿਲਕੁਲ ਅੱਸੀ ਹਜ਼ਾਰ ਰੁਪਏ।
ਹੈ ਬਈ ਉਹ ਮਗਰ ਇੱਕ ਵਾਰੀ ਦਿਖਾਈ। ਅੱਸੀ, ਉਹ ਅੱਸੀ ਹਜ਼ਾਰ ਦੀ ਮਿਲ ਜੂ ਜਿਹੜੀ ਖੁੰਝੇ 'ਚ ਖੜੀ ਆ।
ਪੈਟਰੋਲ ਦੀ ਗੱਡੀ ਹੈ, ਸਾਰਾ ਕੁਝ ਸੇਮ ਹੈ,
ਦੋ ਹਜ਼ਾਰ ਅੱਠ ਮਾਡਲ ਹੈ ਵੀਰੇ।
ਦੋ ਹਜ਼ਾਰ ਅੱਠ ਮਾਡਲ ਹੈ।
ਕਰੋ ਵੀਰੇ, ਅੱਸੀ ਹਜ਼ਾਰ ਦੀ ਗੱਡੀ ਮਿਲ ਜੂਗੀ।
ਹਾਂ,
ਲਓ ਵੀ ਮਿੱਤਰੋ, Swift Dzire Punjab number V D I, ਪੱਕੇ ਨੰਬਰ ਦੀ ਹੈ।
ਪੱਕੇ ਨੰਬਰ ਦੀ ਗੱਲ ਗੱਡੀ ਹੈ, ਦੋ ਹਜ਼ਾਰ ਸੋਲਾਂ ਮਾਡਲ ਸਰ ਇਹ, ਪੂਰੀ ਸਮੂਥ ਤੇ ਪਿਆਰੀ ਗੱਡੀ ਹੈ ਸਰ, ਪੂਰੀ ਨਿਊ ਨਿਊ ਗੱਡੀ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਸਰ ਗੱਡੀ ਦੀ।
ਹਾਂਜੀ, ਇਹਦਾ ਨਵੀਂ ਪਈ ਹੈ, ਕੰਡੀਸ਼ਨ ਵੀ ਚੈੱਕ ਕਰ ਸਕਦੇ ਤੁਹਾਨੂੰ। ਤੇ ਸੋਲਾਂ V D I diesel variant ਦੇ ਨਾਲ, ਪਹਿਲੇ ਨਾਮ ਆ, ਸੈਕਿੰਡ ਓਨਰ ਹੈ।
ਨਹੀਂ, ਇਹ ਸੈਕਿੰਡ ਓਨਰ ਸਰ ਗੱਡੀ ਹੈ, ਸੈਕਿੰਡ ਓਨਰ ਵੀ ਸਰ ਘਰ 'ਚ ਹੀ ਹੈ, ਇੱਕ ਤਰ੍ਹਾਂ ਦੀ ਫਸਟ ਓਨਰ ਹੀ ਹੈ, ਘਰ ਦੇ ਵਿੱਚ ਹੀ ਹੋਈ ਹੈ ਸਰ ਸੈਕਿੰਡ ਓਨਰ ਇਹ ਵੀ।
ਹਾਂ, ਓਕੇ, ਹਾਂਜੀ ਹਾਂਜੀ। ਤੇ ਕਿੰਨੇ ਦੇ ਦਾਂਗੇ ਜੀ ਇਹ ਸੋਲਾਂ ਮਾਡਲ?
ਸਰ ਇਹ ਇਹਦਾ ਆਪਣਾ ਪ੍ਰਾਈਸ ਹੈ ਜੀ, ਆਪਣਾ ਮਾਰਕੀਟ ਪ੍ਰਾਈਸ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਰੱਖਿਆ ਹੋਇਆ ਸਰ ਆਪਣੇ, ਬਾਕੀ ਮੌਕੇ ਤੇ ਵਧੀਆ ਮਾਣ ਤਾਨ ਆਪਾਂ ਕਰਾਂਗੇ
ਹਾਂ, ਲਓ ਜੀ, ਸਾਢੇ ਪੰਜ ਲੱਖ ਰੁਪਇਆ, ਦੋ ਹਜ਼ਾਰ ਸੋਲਾਂ, ਇਹਦੇ ਵਿੱਚੋਂ ਵਧੀਆ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਕਰਾਂਗੇ ਜੀ।
ਵੀਰੇ ਇੱਕ ਸਵਿਫਟ ਹੋਰ ਅਤੇ ਗੱਡੀ ਹੈਗੀ ਆ ਪੰਜਾਬ ਨੰਬਰ ਪੀ ਬੀ ਤੇਰਾਂ, ਮਾਡਲ ਕਿੰਨਾ ਜੀ?
ਹਾਂਜੀ, ਦੋ ਹਜ਼ਾਰ ਚੌਦਾਂ
ਚੌਦਾਂ model V D I।
V D I model ਹੈ, ਅਲਾਏ ਲੱਗੇ ਨੇ ਸਰ ਗੱਡੀ ਦੇ ਵਿੱਚ, ਇੰਟੀਰੀਅਲ ਦੀ ਪੂਰੀ ਨਵੀਂ ਹੈ ਸਰ ਗੱਡੀ ਇਹ।
ਹਾਂਜੀ, ਦੋ ਹਜ਼ਾਰ ਚੌਦਾਂ model V D I diesel variant ਦੇ ਨਾਲ ਤੇ ਗੱਡੀ ਅੱਜ ਇਹ ਰੇਟ ਦੇ ਦਾਂਗੇ ਬਾਈ, ਚੈਲੰਜ ਹੈ,
ਚੈਲੰਜ ਨਾਲ ਦੇਵਾਂਗੇ ਜੀ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ V D I,
ਤਿੰਨ ਲੱਖ ਸੱਤਰ ਹਜ਼ਾਰ ਦੀ, ਦੋ ਹਜ਼ਾਰ ਚੌਦਾਂ ਹਨਾ ਜੀ।
ਸੱਤਰ ਹਜ਼ਾਰ ਰੁਪਏ ਦੀ, ਦੋ ਹਜ਼ਾਰ ਚੌਦਾਂ ਮਾਡਲ ਜੀ।
ਤੇ ਲਓ ਜੀ, ਆਪਣੇ ਕੋਲ ਆ ਗਈ ਇਹ ਆਈ ਟਵੰਟੀ,
ਇਹ ਆ ਗਈ ਆਈ ਟਵੰਟੀ ਜੀ, ਪੰਦਰਾਂ ਮਾਡਲ ਹੈ ਸਰ ਇਹ,
ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਆਸਤਾ।
ਟੌਪ ਮਾਡਲ ਹੈ ਸਰ ਇਹ ਵੀ, ਆਸਤਾ ਮਾਡਲ ਹੈ ਸਰ।
ਹਾਂਜੀ,
ਇਹ ਫਸਟ ਓਨਰ ਗੱਡੀ ਹੈ ਸਰ ਇਹ।
ਓਕੇ, ਪਹਿਲੇ ਨਾਮ ਦੀ ਆ,
ਹਾਂ, ਸਾਰੀ ਕੰਪਨੀ ਫਿਟਡ ਹੈ, ਜੋ ਵੀ ਸਿਸਟਮ ਕੰਪਨੀ ਦੇ ਵਿੱਚੋਂ ਹੈ, ਕੁਝ ਕੋਈ ਛੇੜਖਾਨੀ, ਸਾਰੇ ਫੰਕਸ਼ਨ ਤੇ ਚੱਲਦੇ ਨੇ ਗੱਡੀ ਦੇ, ਪੂਰੀ ਚਲਾਉਣ ਤੇ ਪੂਰੀ ਸਮੂਥ ਗੱਡੀ ਹੈ,
ਠੀਕ ਹੈ। ਪੰਦਰਾਂ ਡੀਜ਼ਲ ਵੇਰੀਐਂਟ ਦੇ ਨਾਲ ਟੌਪ ਆ ਗਈ ਤੇ ਕਿੰਨੇ ਦੇ ਦਾਂਗੇ ਜੀ ਰੇਟ?
ਟੌਪ ਆ ਗਈ ਜੀ। ਇਹ ਆਪਾਂ ਸਰ ਐਨਓਸੀ ਨਾਲ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦੀ ਜੀ। ਉਹ ਚਾਰ ਲੱਖ ਚਾਰ ਲੱਖ ਸੱਤਰ ਹਜ਼ਾਰ, ਸੌਰੀ, ਚਾਰ ਲੱਖ ਸੱਤਰ ਹਜ਼ਾਰ ਰੁਪਏ ਕੱਟ ਕੇ ਕੱਟ ਕੇ ਹਾਂ, ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਏਗਾ ਜੀ।
ਪੰਦਰਾਂ ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਆ ਵੀਰੇ, ਬਾਕੀ ਰੇਟ ਕਰ ਲਾਂਗੇ। ਇਹ ਆ ਗਈ ਆਪਣੇ ਕੋਲ ਮਹਿੰਦਰਾ ਦੀ ਵਰੀਟੋ,
ਵਰੀਟੋ ਹੈ ਸਰ, ਬਾਰਾਂ ਮਾਡਲ ਜੀ।
ਦੋ ਹਜ਼ਾਰ ਬਾਰਾਂ ਮਾਡਲ ਦੀ ਵਰੀਟੋ।
ਇਹ ਆਪਾਂ ਸਰ ਆਲਟੋ ਦੀ ਰੇਂਜ 'ਚ ਗੱਡੀ ਇਹ ਦੇ ਦਾਂਗੇ, ਡੀਜ਼ਲ ਵੇਰੀਐਂਟ ਦੀ ਗੱਡੀ ਹੈ, ਬਾਰਾਂ ਮਾਡਲ ਹੈ ਸਰ।
ਹਾਂਜੀ,
ਇਸ ਗਰੰਟੀ ਗੱਡੀ ਦੇ ਵੀ ਆਪਣੀ ਗਾਰੰਟੀ ਹੈ। ਇਹ ਆਪਾਂ ਗੱਡੀ ਦੇ ਦਾਂਗੇ ਡੇਢ ਲੱਖ ਰੁਪਏ ਦੀ ਜੀ, ਡੀਜ਼ਲ ਗੱਡੀ, ਬਾਰਾਂ ਮਾਡਲ, ਡੇਢ ਲੱਖ ਰੁਪਏ 'ਚ।
ਹਾਂ, ਬਾਰਾਂ ਮਾਡਲ ਆ, ਡੇਢ ਚ ਲੈ ਜਾਓ, ਇਹਦੇ ਵਿੱਚ ਮਾਨਤਾਨ
ਹਾਂ ਜੀ, ਡੇਢ 'ਚ ਲੈ ਜਾਓ। ਮਾਨਤਾਨ ਇਹ 'ਚ ਵਿੱਚ ਕਰਾਂਗੇ ਆਪਾਂ, ਬਿਲਕੁਲ ਕਰਾਂਗੇ, ਇਹਦੇ ਵਿੱਚ ਵੀ ਕਰਾਂਗੇ।
ਪੱਕੀ ਗੱਲ ਆ।
ਮੈਂ
ਬਾਰਾਂ ਮਾਡਲ ਡੇਢ ਲੱਖ ਦੀ ਇਹ ਲੈ ਜਾਓ, ਇਹਦੇ ਵਿੱਚੋਂ ਵੀ ਕਰਾ ਦਾਂਗੇ ਤੁਹਾਡਾ ਮਾਨਤਾਨ ਵਧੀਆ ਵੀਰੇ। ਇੱਕ ਸਵਿਫਟ ਹੋਰ, ਤੇ ਜਿਹੜੇ ਵੀਰ ਕਹਿੰਦੇ ਨੇ ਕਿ ਅਸੀਂ ਥੋੜੇ ਜਿਹੇ ਪੈਸੇ ਘੱਟ ਲਾਉਣੇ ਆ, ਗੱਡੀ ਚੰਗੀ ਦਵਾ ਦੇ ਵੀਰੇ। ਤੇ ਕਿੰਨਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਸੱਤ ਮਾਡਲ ਹੈ, ਉਹ ਦਸ ਮਾਡਲ, ਸੌਰੀ, ਦੋ ਹਜ਼ਾਰ ਦਸ ਮਾਡਲ ਹੈ ਸਰ, ਪੰਜਾਬ ਨੰਬਰ ਹੈ, ਟਾਇਰਸ ਨਵੇਂ ਨੇ ਸਰ ਗੱਡੀ ਦੇ।
ਹਾਂਜੀ, ਦਸ ਮਾਡਲ ਆ। ਹਾਂਜੀ, ਤੇ ਪੰਜਾਬ ਨੰਬਰ ਹੈ ਵੀਰੇ, ਚੈੱਕ ਕਰੋ ਪੀ ਬੀ ਤੇਰਾਂ। ਹਾਂਜੀ,
ਇਹਦੇ ਵਿੱਚ ਵੀ ਮਤਲਬ ਇੱਕ ਕਸਟਮਰ ਰੁਪਈਆ ਪੈਨੀ ਖਰਚਣ ਦੀ ਲੋੜ ਨਹੀਂ ਸਰ ਕਸਟਮਰ ਨੂੰ, ਮਤਲਬ ਕਿ ਕੰਪਲੀਟ ਹੈ, ਤੇਲ ਪਵਾਓ ਤੇ ਚਲਾਓ।
ਓਕੇ ਓਕੇ ਜੀ। ਹਾਂਜੀ,
ਸਰ ਇਹਦਾ ਜਿਹੜੀ ਡਿਮਾਂਡ ਰੱਖੀ ਹੈ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਪਾਂ ਗੱਡੀ ਦੇ ਦਾਂਗੇ ਇਹ
ਲੈ ਵੀਰੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ Swift V D I diesel variant.
V D I ਜੀ। ਹਾਂਜੀ
ਤੇ ਲਓ ਜੀ, ਇੱਕ ਆ ਗਈ ਆਪਣੇ ਕੋਲ ਆਲਟੋ ਅੱਠ ਸੌ ਜੀ।
ਹਾਂ, ਆਲਟੋ ਅੱਠ ਸੌ ਹੈ ਜੀ, ਬ੍ਰੈਂਡ ਨਿਊ ਕਾਰ ਹੈ ਸਰ, ਪੂਰੀ ਫੁੱਲ ਬ੍ਰੈਂਡ ਨਿਊ ਕਾਰ ਹੈ, ਦੋ ਹਜ਼ਾਰ ਵੀਹ ਮਾਡਲ ਹੈ ਸਰ ਇਹ,
ਹਾਂਜੀ, okay. ਲਓ ਵੀਰੇ, ਜਮੀ ਨਵੀਂ ਪਈ ਆ, ਉੱਚਾ ਮਾਡਲ ਹੈ, ਵੀਹ ਮਾਡਲ ਆ ਗਈ ਆਲਟੋ ਤੇ ਓਨਰ ਫਸਟ ਹੋਊਗੀ, ਔਨ ਰਿਕਾਰਡ।
ਸਿਰਫ ਸੱਠ ਹਜ਼ਾਰ ਚੱਲੀ ਹੋਈ ਹੈ ਸਰ ਗੱਡੀ ਇਹ, ਔਨ ਰਿਕਾਰਡ ਚੱਲੀ ਹੋਈ ਹੈ ਗੱਡੀ ਜੀ।
ਲੈ ਵੀਰੇ, ਸੱਠ ਹਜ਼ਾਰ ਚੱਲੀ ਹੋਈ ਔਨ ਰਿਕਾਰਡ ਦੇ ਨਾਲ। ਤੇ ਕਿੰਨੇ ਦੇ ਦਾਂਗੇ ਜੀ ਵੀਹ ਮਾਡਲ ਆਪਾਂ?
ਇਹ ਸਰ ਆਪਾਂ ਦੇ ਦਾਂਗੇ, ਵਧੀਆ ਰੇਟ 'ਚ ਦੇਵਾਂਗੇ ਸਰ ਆਪਾਂ ਇਹ, ਕੋਈ ਦਿੱਕਤ ਨਹੀਂ ਹੈ ਕਸਟਮਰ ਨੂੰ ਤਾਂ ਮਤਲਬ ਘੱਟੇ ਆ। ਸਾਢੇ ਤਿੰਨ ਲੱਖ ਰੁਪਏ ਦੀ ਆਪਣੀ ਡਿਮਾਂਡ ਹੈ, ਮਾਨਤਾਨ ਅਸੀਂ ਅਲੱਗ ਤੋਂ ਆਪਾਂ ਕਰਾਂਗੇ ਕਰਾਂਗੇ ਜਿਹੜਾ ਆਪਣੀ ਵੀਡੀਓ YouTube ਨਾਲ ਰਾਹੀਂ ਆਉਂਦਾ ਜਾਂ ਸ਼ੇਅਰ ਕਰਦਾ ਜਾਂ ਉਹਨਾਂ ਨਾਲ ਉਹਨਾਂ ਰਾਹੀਂ ਵੀ ਕਸਟਮਰ ਕੋਈ ਆਉਂਦਾ ਤਾਂ ਵੀ ਆਪਾਂ ਉਹਨਾਂ ਨੂੰ ਮਾਨਤਾਨ ਵਧੀਆ ਕਰਾਂਗੇ।
ਹਾਂਜੀ, ਦੋ ਹਜ਼ਾਰ ਵੀਹ ਮਾਡਲ ਦੀ ਡਿਮਾਂਡ ਹੈ ਸਾਢੇ ਤਿੰਨ ਲੱਖ ਰੁਪਈਆ।
ਫਸਟ ਓਨਰ, ਫਸਟ ਓਨਰ ਗੱਡੀ,
ਲਓ ਜੀ, ਵਰਨਾ ਫਲੂਇਡਿਕ ਦੋ ਹਜ਼ਾਰ ਗਿਆਰਾਂ ਜੀ ਹੈ।
ਗਿਆਰਾਂ ਮਾਡਲ। ਹਾਂਜੀ ਹਾਂਜੀ,
ਲੈ ਵੀਰੇ, ਡੀਜ਼ਲ ਵੇਰੀਐਂਟ ਦੇ ਨਾਲ ਗਿਆਰਾਂ ਮਾਡਲ ਵਰਨਾ ਫਲੂਇਡਿਕ ਗੱਡੀ, ਇਹ ਵੀ ਮਿੱਤਰੋ ਪੰਜਾਬ ਨੰਬਰ ਹੈ, ਚੈੱਕ ਕਰੋ, ਦੂਜੇ ਨਾਮ ਸੈਕਿੰਡ ਓਨਰ ਆ।
ਪੰਜਾਬ ਨੰਬਰ ਹੈ ਜੀ, ਦੂਜੇ ਨਾਮ ਦੀ ਹੈ ਜੀ। ਜੀ ਜੀ ਜੀ
ਤੇ ਇਹ ਕਿੰਨੇ ਦੇ ਦਾਂਗੇ ਜੀ?
ਇਹਦਾ ਰੇਟ ਹੈ ਸਰ ਆਪਣਾ ਸਾਢੇ ਤਿੰਨ ਲੱਖ ਰੁਪਏ ਦੀ ਡਿਮਾਂਡ ਹੈ ਜੀ ਆਪਣੀ, ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਦੀ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈ ਵੀਰੇ। ਤੇ ਆਜੋ ਜੀ, ਇਹ ਹੈਗੀ ਫੋਰਡ ਦੀ ਆਪਣੀ ਫਿਸਟਾ ਜੀ, ਇਹ
ਨਹੀਂ, ਇਹ ਆਈਕੋਨ ਹੈ ਸਰ ਫੋਰਡ ਦੀ। ਹਾਂ, ਐਵਰੇਜ ਬਹੁਤ ਸੋਹਣੀ ਹੈ ਇਸ ਗੱਡੀ ਦੀ, ਮਤਲਬ ਕਿ ਬਹੁਤ ਪਿਆਰੀ ਗੱਡੀ ਹੈ ਲੁਕਿੰਗ ਵਾਈਜ਼, ਪੰਜਾਬ ਨੰਬਰ ਦੀ ਹੈ।
ਆਈਕੋਨ, ਫੋਰਡ ਦੀ ਆਈਕੋਨ, ਇਹ ਵੀ ਇਹ ਵੀ ਮਿੱਤਰੋ ਪੰਜਾਬ ਨੰਬਰ ਹੈ। ਹੋਰ ਦੱਸੋ, ਇਹ ਵੀ ਐਡਵੋਕੇਟ ਦੀ, ਵਕੀਲ ਦੀ ਗੱਡੀ, ਅਲਾਏ ਪਏ ਹੋਏ ਨੇ, ਨਵੇਂ ਪਏ ਨੇ ਟਾਇਰ ਵੀਰੇ, ਚੌਂਕੜਾ ਚੌਂਕੜਾ।
ਇਹ ਵੀ ਐਡਵੋਕੇਟ ਸਾਹਿਬ ਦੀ ਹੈ ਜੀ ਇਹ ਵੀ। ਹਾਂਜੀ ਹਾਂ,
ਮਾਡਲ ਕਿੰਨਾ ਜੀ ਇਹ?
ਬਿਲਕੁਲ ਜੀ, ਦੋ ਹਜ਼ਾਰ ਨੌ ਮਾਡਲ ਹੈ ਸਰ ਇਹ।
ਨੌ ਮਾਡਲ ਹੈ, ਪੈਟਰੋਲ ਹੈ, ਡੀਜ਼ਲ ਦੇ ਵਿੱਚ।
ਹਾਂਜੀ ਹਾਂਜੀ ਨਹੀਂ, ਇਹ ਡੀਜ਼ਲ ਵੇਰੀਐਂਟ ਹੈ ਜੀ, ਡੀਜ਼ਲ ਵੇਰੀਐਂਟ ਹੈ ਸਰ।
ਤੇ ਹਾਂਜੀ,
ਐਵਰੇਜ ਵੀ ਵਧੀਆ ਇਹਨਾਂ ਗੱਡੀਆਂ ਦੀਆਂ, ਛੱਬੀ ਸਤਾਈ ਦੀ ਈਜ਼ੀਲੀ ਐਵਰੇਜ ਮਿਲਦੀ ਮਿਲਦੀ ਇਹਨਾਂ ਗੱਡੀਆਂ ਚੋਂ।
ਸਹੀ ਗੱਲ ਹੈ ਜੀ।
ਕਿ ਜਿਹਨੇ ਆਲਟੋ ਲੈਣੀ ਆ, ਇਹ ਵੀ ਆਲਟੋ ਦੀ ਰੇਂਜ ਦੀ ਗੱਡੀ ਹੈ। ਇੱਕ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਹੈ ਸਰ ਇਹਦੀ ਆਪਣੀ,
ਲੈ ਵੀਰੇ, ਇੱਕ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਹੈ ਆਹ ਗੱਡੀ ਦੀ, ਬਾਕੀ ਰੇਟ ਮੌਕੇ ਤੇ ਹੋਊਗਾ। ਲਓ ਵੀ ਦੋਸਤੋ, ਗੱਡੀਆਂ ਆਪਾਂ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਹੈ, ਇਸ ਤੋਂ ਇਲਾਵਾ ਜੇ ਕਿਸੇ ਹੋਰ ਗੱਡੀ ਦੀ ਕੁਐਰੀ ਹੈ ਤਾਂ ਸੇਮ ਨੰਬਰ ਤੇ ਕੰਟੈਕਟ ਕਰ ਲਓ।
ਹੋ ਜਾਏਗਾ। ਔਰ ਵੀ ਆ ਰਹੀਆਂ ਨੇ ਗੱਡੀਆਂ ਸਰ ਆਪਣੀ।
ਤੇ ਆਪਣੇ ਕਈ ਵੀਰ ਕਹਿੰਦੇ ਨੇ ਕਿ ਲੋਨ ਦੀ ਫੈਸਿਲਿਟੀ ਵਗੈਰਾ ਜੀ।
ਉਹ ਸਾਰੇ ਜਿੰਨੇ ਵੀ ਬੈਂਕ ਨੇ ਸਰ ਉਰੇ ਜਿਹੜੇ ਆ ਰੀਫਾਈਨੈਂਸ ਕਰਦੇ ਨੇ ਗੱਡੀਆਂ ਦੇ ਉੱਤੇ, ਉਹ ਸਾਡੇ ਨਾਲ ਟਾਈ ਅਪ ਨੇ ਤੇ ਘੱਟੋ ਘੱਟ ਵਿਆਜ ਦੇ ਉੱਤੇ ਉਹਦਾ ਵੀ ਆਪਾਂ ਕਰਵਾਵਾਂਗੇ।
ਹਾਂਜੀ, ਓਕੇ, ਹਾਂਜੀ,
ਜਿੰਨਾ ਘੱਟ ਤੋਂ ਘੱਟ ਵਿਆਜ ਜਿਹੜੇ ਬੈਂਕ ਤੋਂ ਕਸਟਮਰ ਕਰਦਾ, ਉਹ ਬੈਨੀਫਿਟ ਆਪਾਂ ਕਸਟਮਰ ਨੂੰ ਦਵਾਉਣਾ ਦਵਾਉਣਾ ਉਹਨਾਂ ਨੂੰ।
ਠੀਕ ਹੈ।
ਅਗਰ ਕਸਟਮਰ ਸੰਗਰੂਰ ਦਾ ਨਹੀਂ ਹੈ, ਕਿਤੇ ਬਾਹਰ ਦਾ ਹੈ, ਪਹਿਲਾਂ ਉਹਦੇ ਮਤਲਬ ਡਾਕੂਮੈਂਟ ਲੈ ਕੇ ਉੱਥੇ ਹੀ ਬੈਠੇ ਬੈਠੇ ਹੀ ਉਹਦਾ ਸਾਰਾ ਲੋਨ ਦੀ ਪ੍ਰੋਸੈਸ ਹੋ ਜਾਏਗਾ। ਉਸ ਤੋਂ ਬਾਅਦ ਉਹ ਗੱਡੀ ਪਹਿਲਾਂ ਦੇਖ ਦੇਖਣ ਆ ਸਕਦਾ ਜਾਂ ਬਾਅਦ ਚ ਇਕੱਠਾ ਵੀ ਆ ਸਕਦਾ, ਤੁਹਾਨੂੰ ਕੋਈ ਦਿੱਕਤ ਨਹੀਂ।
ਓਕੇ,
ਲੋਨ ਅਸੀਂ ਬੈਠੇ ਬੈਠੇ ਘਰ ਬੈਠੇ ਹੀ ਪਾਸ ਕਰਵਾ ਦਾਂਗੇ ਲੋਨ ਜੀ।
ਲਓ ਜੀ, ਲੋਨ ਦੀ ਫੈਸਿਲਿਟੀ ਅਵੇਲੇਬਲ ਹੈ, ਠੀਕ ਹੈ। ਬਾਕੀ ਗੱਡੀਆਂ ਜਿਹੜੇ ਬਾਹਰਲੇ ਨੰਬਰ ਦੇ ਤੁਹਾਡੇ ਨਾਮ ਕਰਾ ਕੇ ਮਿਲ ਜਾਣਗੀਆਂ।
ਬਿਲਕੁਲ ਜੀ।
ਬਾਕੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰਕੇ ਦੱਬ ਕੇ ਕਰ ਦਿਓ। ਬਾਕੀ ਜਿਹੜਾ ਆਪਣੇ ਸਬਸਕ੍ਰਾਈਬ ਕਰਕੇ ਆਊਗਾ, ਉਹਦੇ ਲਈ ਸਪੈਸ਼ਲ ਡਿਸਕਾਊਂਟ ਹੈ। ਬਾਕੀ thank you ਦੋਸਤੋ, ਵੀਡੀਓ ਦੇਖਣ ਦੇ ਲਈ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।